Hello and welcome to eVidya channel. ਅੱਜ ਤੁਹਾਨੂੰ ਇਹ ਗੰਨੇ ਦਿਖਾ ਰਹੇ ਹਾਂ ਜਿਹੜੇ ਬਹੁਤ ਲੰਬੇ ਆ, ਸ਼ਾਇਦ ਦੁਨੀਆ 'ਚ ਏਡਾ ਲੰਬਾ ਗੰਨਾ ਕੋਈ ਵੀ ਨਾ ਹੋਏ। ਤੇ ਇਹਦੀ ਕੋਈ ਲੰਬਾਈ ਹੈਗੀ ਹੈ 14 ਫੁੱਟ 2 ਇੰਚ ਦੇ ਕਰੀਬ। ਤੇ ਤੁਸੀਂ ਦੇਖ ਸਕਦੇ ਆ ਪੂਰੀ ਲੰਬਾਈ। ਦੋ ਗੰਨੇ ਆ, ਇਹਨਾਂ ਚੋਂ ਇੱਕ ਗੰਨਾ ਥੋੜ੍ਹਾ ਜਿਹਾ ਛੋਟਾ ਤੇ ਇੱਕ ਥੋੜ੍ਹਾ ਜਿਹਾ ਵੱਡਾ, ਤੇ ਤਿੰਨ ਗੰਨੇ ਵੈਸੇ, ਪਰ ਦੋ ਜਿਹੜੇ ਉਹ ਜ਼ਿਆਦਾ ਲੰਬੇ ਆ। ਜੋ ਹਾਲੇ ਆਗ ਕੱਟ ਦਿੱਤੇ ਆ ਕੁਛ, ਇਹਦੀ ਲੰਬਾਈ ਜਿਹੜੀ ਆ ਕੁਛ ਘਟ ਗਈ ਹੈ, ਨਹੀਂ ਤੇ 15-16 ਫੁੱਟ ਤੱਕ ਵੀ ਜਾ ਸਕਦੀ ਹੈ। ਇੰਚੀ ਟੇਪ ਨਾਲ ਆ, ਇਹ ਇੰਚੀ ਟੇਪ ਤਿੰਨ ਵਾਰੀ ਰੱਖਿਆ ਜਾ ਸਕਦਾ ਲਗਭਗ, ਦੇਖ ਸਕਦੇ ਆ। ਤੇ 15 ਫੁੱਟ ਦੇ ਕਰੀਬ ਚਲੇ ਜਾਂਦੇ, ਪਰ 14 ਫੁੱਟ 2 ਇੰਚ ਇਸ ਵੇਲੇ ਕੱਟ ਕਟਾ ਕੇ ਇਹਨਾਂ ਦੀ ਜਿਹੜੀ ਲੰਬਾਈ ਹੈ ਬਹੁਤ ਜ਼ਿਆਦਾ ਹੋ ਚੁੱਕੀ ਹੈ, ਆਪਣੇ ਖੇਤ 'ਚ ਪੂਰੇ ਜੋਬਨ ਤੇ ਹੈ। Thank you.